ਮੇਰਾ ਨਾਮ ਹਰਜੀਤ ਕੋਰ ਸੋਇ ਟਿਕਟ ਰਾਖਾ ਆਪਣੀ ਗੱਡੀ ਇਹ ਕਿ ਮੈਂ ਮਤਲਬ ਮੈਂ ਮੌਜੂਦਾ ਸਰਪੰਚਾ ਮੇਰੇ ਘਰ ਵਾਲਾ ਸਿਕੰਦਰ ਸਿੰਘ ਹੈ ਅਹੀਂ ਜਦੋਂ ਆਈਟੀ ਆਈ ਆਪਣੇ ਚੋਣ ਨਿਸ਼ਾਨ ਲੈਣ ਗਏ ਆ ਇਹਨਾਂ ਨੇ ਉੱਥੇ ਪਹਿਲਾਂ ਨੂੰ ਮੇਰੇ ਸਿਕੰਦਰ ਸਿੰਘ ਨੂੰ ਮੇਰੇ ਹਸਬੰਦ ਨੂੰ ਧੱਕੇ ਮਾਰੇ ਇਹਨਾਂ ਨੇ ਉੱਥੇ ਵਿਕਰਮਜੀਤ ਸਿੰਘ ਦੇ ਮੁੰਡੇ ਨੇ ਉਹਦਾ ਨਾਮ ਮੈਨੂੰ ਯਾਦ ਨਹੀਂਗਾ ਅਮਰਤਪਾਲ ਹਾਂਜੀ ਸਾਡੇ ਪਿੰਦੇ ਆ ਪਿਛਲੀ ਵਾਰ ਉਹਨੂੰ ਹਟਾਈ ਸੋਟ ਤੇ ਹਰਾਇਆ ਸੀ ਉਹ ਚਾਹੁੰਦਾ ਵੀ ਇਹ ਇਲੈਕਸ਼ਨ ਨਾਲ ਲੜਨ ਆ ਰਿਹਾ ਬਲੇਵਾਲ ਤੋਂ ਉਹ ਆਹੀਂ ਉੱਥੇ ਚੋਣ ਨਿਸ਼ਾਨ ਲੈਣ ਗਏ ਆ ਉੱਥੇ ਉਹਨਾਂ ਬੰਦੇ ਸੱਦ ਕੇ ਸਾਡੇ ਮੰਗਰ ਲਾਏ ਅਸੀਂ ਆਉਣ ਦੇ ਆਰਾਮ ਨਾਲ ਇੱਥੇ ਆਣ ਕੇ ਹਨੁਰਾਦ ਵਿੱਚ ਘੇਰ ਲਿਆ ਵਾ ਤੇ ਸਾਡੀ ਆ ਸਾਰੀ ਗੱਡੀ ਪੰਜ ਛੜੀ ਸਾਰੇ ਸ਼ੀਸ਼ੇ ਛੁਛੇ ਤੋੜ ਛੜਿਆ ਗੱਡੀਦਾਰੀ ਆ ਆਪਣਾ ਜਿਹੜੇ ਹਥਿਆਰ ਆ ਇਹਨਾਂ ਕੋਲ ਕਿਸੇ ਕੋ ਬੈਸਬੋਲ ਆ ਕਿਸੇ ਕੋ ਹਾਕੀ ਆ ਕਿਸੇ ਕੋ ਕੁਛ ਆ ਬਹੁਤ ਤੇਜ਼ ਦਾਤ ਦੂਤ ਵਗੈਰਾ ਸਾਰਾ ਕੁਝ ਲੈ ਕੇ ਆਏ ਆ ਭਾਈ ਆਪਾਂ ਆਪਣੇ ਚੋਣਚਾਲ ਲੈ ਕੇ ਆਉਣੇ ਆ ਆਪਣਾ ਆਈ.ਟੀ.ਆਈ. ਕਾਲਜ ਤੋਂ ਇਹਨਾਂ ਸਾਡੀ ਸ਼ਰੀਆ ਵਿੱਚ ਗੱਡੀ ਖੜਾ ਗਏ ਸਾਡੀ ਨਾਲ ਲੇਡੀਜ਼ ਤੇ ਚਾਚੀ ਮੇਰੇ ਸਰਪੰਚ ਖਲੋਤੇ ਆ ਇਹ ਰੱਤੀ ਪੀਐਸ ਰਿਆਮ ਕੋਈ ਗਾਰੇ ਤੇ ਗੱਡੀ ਕੱਢੀ ਪਨੀ ਗੱਡੀ ਵੇਖੋ ਤੇ ਮੌਕੇ ਤੇ ਦੇਖੋ ਭਾਜੀ ਦੇਖੋ ਕੰਮ ਥੋੜਾ ਭਾਜੀ ਇਹ 15 20 ਵਾਲੇ ਭਾਜੀ ਆਮ ਆਦਮੀ ਦੇ ਬੰਦੇ ਭਾਜੀ ਬਣਾਦਾ ਆਮ ਆਦਮੀ ਇਹ ਵਾਰੀ ਆਮ ਆਦਮੀ ਦਾ ਉਹ ਹੋਣਾ ਇਹ 10 ਦਿਨ ਪਹਿਲਾਂ ਆਇਆ ਆਮ ਆਦਮੀ ਦਾ ਸਾਡੇ ਕੋਲ ਤਿੰਨ ਜਣੇ ਇੱਕ ਨਾਲ ਚਾਚੀ ਹੈ ਮੇਰੀ ਇੱਕ ਤਿੰਨ ਜਣੇ ਭਾਜੀ ਆ ਪਾਏਗੇ ਸਰ ਇੱਕ ਉਹ ਨਾਲ ਛੋਟਾ ਬੱਚਾ ਨਾਲ ਉਸ ਨਾਲ ਸਰਚ ਨਾਲ ਸੱਟ ਲਾਤੀ ਜਾਨੇ ਭਾਜੀ ਮੈਂ ਹੁਣ ਮੈਂ ਆਪਣੀ ਡਿਊਟੀ ਤੋਂ ਆਇਆ ਭਾਜੀ ਚਲ ਕੇ ਡਿਊਟੀ ਤੋਂ ਆਇਆ ਮੈਂ ਹੁਣ ਇਹਦਾ ਫੋਨ ਆਇਆ ਮੈਂ ਨਾਲ ਹੀ ਤੇ ਜੌਬ ਕਰਦਾ ਮੈਂ ਡਿਊਟੀ ਤੋਂ ਆਇਆ ਭਾਜੀ ਲਾਪ ਪਿੰਡ ਵਾਲੇ ਆ ਇਹ ਪੇਪਰ ਸਰਪੰਚੀ ਦੇ ਚੋਣ ਚੋਣਸ਼ਾਨ ਲੈਣ ਗਏ ਸੀ ਆਈ.ਡੀ. ਤੇ ਉੱਥੇ ਇੱਕ ਮੈਂਬਰ ਨੂੰ ਇਹ ਕਹਿੰਦੇ ਵੀ ਆਪਣੇ ਪੇਪਰ ਵਾਪਸ ਲੈ ਤੇ ਇਹ ਆਂਦੇ ਵੀ ਨਹੀਂ ਪੇਪਰ ਨੂੰ ਵਾਪਸ ਲੈਣੇ ਸਾਡੇ ਲੋ ਮੈਂਬਰ ਤੇ ਤੁਸੀਂ ਧੱਕੇ ਨਾਲ ਧੱਕੇਸ਼ਾਹੀ ਨਾ ਕਰੋ ਉਹ ਧੱਕੇਸ਼ਾਹੀ ਕਰ ਲੈ ਆਪਣੇ ਆਈ.ਡੀ. ਨਾਲ ਬੰਦੇ ਇਕੱਠੇ ਕਰ ਲੈ ਬਾਅਦ ਚ ਬੰਦੇ ਇਕੱਠੇ ਕਰਕੇ ਤੇ ਸਾਰੇ ਇੱਥੇ ਆ ਗਏ ਇੱਥੇ ਆਣ ਕੇ ਗੱਡੀ ਪਿੱਛੇ ਲਾ ਗਏ ਅੱਗੇ ਲਾ ਗਏ ਤੇ ਪਹਿਲਾਂ ਆ ਗੱਡੀ ਭੰਨੀ ਆ ਬਾਕੀ ਡਾਕਟਰ ਮਾਰ ਕੇ ਦੋਵੇਂ ਦੇ ਸਿਰ ਪਾੜੇ ਆ ਬਾਹਰ ਖਾਣੀ ਲਾ ਕੇ ਬਾਹਰ ਵਿੱਚ ਜਖਮੀ ਇੱਕ ਤਿੰਦਰ ਸਿੰਘ ਤੇ ਇੱਕ ਅਮਰਿਤਪਾਲ ਉਹ ਕਿੱਥੇ ਆ ਉਹ ਵੀ ਬਾਲੇਵਾਲ ਦੇ ਦੋਵੇਂ ਉਹ ਥਾਂ ਅੰਦਰ ਖਾਣੀ ਆ ਸਿੱਟ ਪਾਰਟੀ ਅੰਦਰ ਅਹੀਂ ਆ ਮਾ